ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ। ਏ ਦੋਇ ਨੈਣਾ ਮਤ ਛੂਹੋ, ਪਿਰ ਦੇਖਨ ਕੀ ਆਸ। ਭਗਤ ਫਰੀਦ ਸਾਹਿਬ ਜੀ ਕਹਿ ਰਹੇ ਨੇ ਕਿ ਹੇ ਵਾਹਿਗੁਰੂ ਜੀ, ਕਾਗਾ ਕਰੰਗ ਢੰਢੋਲਿਆ, ਕਿ ਇਹਨਾਂ ਪੰਜੇ ਰੂਪੀ ਕਾਮਾਂ ਨੇ ਮੈਨੂੰ ਅੰਦਰੋਂ ਢੰਢੋਲ ਦਿੱਤਾ ਹੈ। ਸਗਲਾ ਖਾਇਆ ਮਾਸ, ਇਹਨਾਂ ਨੇ ਮੇਰੇ ਸਾਰੇ ਇਸ ਇਨਸਾਨੀ ਜਾਮੇ ਨੂੰ ਆਪਣੇ ਮਗਰ ਲਾ ਕੇ ਖਰਾਬ ਕਰ ਦਿੱਤਾ, ਮੈਨੂੰ ਮਾੜੇ ਕੰਮਾਂ ਵਿੱਚ ਲਾ ਕੇ ਰੱਖਿਆ। ਇਹ ਦੋਇ ਨੈਣਾ ਮਤ ਛੂਹੋ, ਪਰ ਤੁਸੀਂ ਕਿਰਪਾ ਕਰੋ, ਇਹ ਦੋਇ ਨੈਣਾ ਮਤ ਛੂਹੋ, ਜਿਹੜਾ ਮੇਰਾ ਸ਼ਬਦ ਤੇ ਸੁਰਤ ਦੇ ਨੇਤਰ ਨੇ, ਇਹ ਨਾ ਛੂਹੇ ਜਾਣ। ਪਿਰ ਦੇਖਨ ਕੀ ਆਸ, ਜਿਨ੍ਹਾਂ ਸ਼ਬਦ ਤੇ ਸੁਰਤ ਦੇ ਨੇਤਰਾਂ ਦੇ ਨਾਲ ਮੈਂ ਤੁਹਾਡੇ ਦਰਸ਼ਨ ਕਰ ਸਕਦਾ ਹਾਂ। ਜਿਸ ਤਰ੍ਹਾਂ ਹੁਣ ਤੁਸੀਂ ਸੋਚੋਗੇ ਕਿ ਆਮ ਉਦਾਹਰਣ ਤਾਂ ਇਹ ਦਿੱਤੀ ਜਾਂਦੀ ਆ ਕਿ ਕਾਗਾ ਕਰੰਗ ਢੰਢੋਲਿਆ, ਹੇ ਕਾਵਾਂ, ਤੂੰ ਮੇਰਾ ਸਾਰਾ ਮਾਸ ਖਾ ਜਾ। ਇਹ ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ, ਤੂੰ ਮੇਰੇ ਦੋ ਨੈਣ ਨਾ ਛੂਹ, ਇਹ ਦੋ ਨੇਤਰ ਛੱਡ ਦੇ। ਪਿਰ ਦੇਖਨ ਕੀ ਆਸ, ਜਿਨ੍ਹਾਂ ਨਾਲ ਮੈਂ ਪ੍ਰਮਾਤਮਾ ਨੂੰ ਵੇਖ ਸਕਦਾ ਹਾਂ। ਪਰ ਗੁਰੂ ਪਿਆਰੀ ਸੰਗਤ ਜੀਓ, ਜਿਨ੍ਹਾਂ ਨੂੰ ਵਾਹਿਗੁਰੂ ਨੇ ਨੇਤਰਾਂ ਦੀ ਜੋਤ ਨਹੀਂ ਦਿੱਤੀ, ਜਿਨ੍ਹਾਂ ਨੂੰ ਨੇਤਰ ਨਹੀਂ ਦਿੱਤੇ ਹਨ, ਕੀ ਉਹ ਪ੍ਰਮਾਤਮਾ ਦੇ ਦਰਸ਼ਨ ਨਹੀਂ ਕਰ ਸਕਦੇ ਹਨ? ਇਸ ਲਈ ਫਿਰ ਤਾਂ ਪ੍ਰਮਾਤਮਾ ਨੇ ਉਹਨਾਂ ਨਾਲ ਕੋਈ ਵੈਰ ਰੱਖਿਆ। ਪਰ ਇੱਕ ਪਾਸੇ ਆਪਾਂ ਪੜ੍ਹਦੇ ਹਾਂ ਨਿਰਭਉ ਤੇ ਨਿਰਵੈਰ, ਪਰ ਉਹ ਵਾਹਿਗੁਰੂ ਨਿਰਭਉ ਆ ਵੀ, ਨਿਰਵੈਰ ਆ, ਉਹਨੂੰ ਕਿਸੇ ਦਾ ਭੈ ਨਹੀਂ ਤੇ ਉਹਦਾ ਕਿਸੇ ਨਾਲ ਵੈਰ ਵੀ ਨਹੀਂ। ਪਰ ਜਿਨ੍ਹਾਂ ਨੂੰ ਫਿਰ ਨੇਤਰ ਨਹੀਂ ਦਿੱਤੇ, ਉਹ ਤਾਂ ਵਾਹਿਗੁਰੂ ਨੂੰ ਦੇਖ ਨਹੀਂ ਸਕਦੇ, ਉਹਨਾਂ ਦਾ ਕੋਈ ਵੈਰ ਸੀਗਾ? ਪਰ ਨਹੀਂ ਭਾਈ, ਅਸਲੀ ਅਰਥ ਇਹ ਸੀ ਕਿ ਜਿਨ੍ਹਾਂ ਨੂੰ ਸ਼ਬਦ ਤੇ ਸੁਰਤ ਦੇ ਨੇਤਰ ਨੇ, ਉਹਨਾਂ ਨਾਲ ਹੀ ਵਾਹਿਗੁਰੂ ਨੂੰ ਦੇਖਿਆ ਜਾ ਸਕਦਾ ਹੈ। ਉਹ ਵੀ ਵਾਹਿਗੁਰੂ ਨੂੰ ਦੇਖ ਸਕਦੇ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਨੇਤਰਾਂ ਦੀ ਜੋਤ ਨਹੀਂ ਦਿੱਤੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟਾਂ ਵਿੱਚ ਵਾਹਿਗੁਰੂ, ਧੰਨ ਗੁਰੂ ਰਾਮਦਾਸ ਮਹਾਰਾਜ ਜ਼ਰੂਰ ਲਿਖਿਓ। ਜੇ ਕੋਈ ਵੀਡੀਓ ਵਿੱਚ ਗਲਤੀ ਹੈ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਅਸੀਂ ਅੱਗੇ ਵਾਸਤੇ ਉਸ ਗਲਤੀ ਨੂੰ ਦਰੁਸਤ ਕਰ ਸਕੀਏ ਜੀ। ਇਹੋ ਜਿਹੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।